ਫਰੀਦਕੋਟ ਹਾਏ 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 ਫਰੀਦਕੋਟ ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਫਰੀਦ ਹਸਪੀਟਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰੀਦ ਹਸਪੀਟਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਹਸਪੀਟਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਰੀਦ ਹਸਪੀਟਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਹਿਲਾਂ ਤਾਂ ਬਹੁਤ ਹੀ ਅਣਹੋਣੀ ਹੋਈ ਆ, ਬਹੁਤ ਮਾੜਾ ਕਾਂਡ ਹੋਇਆ। ਸਾਡੇ ਕੋਲ ਕਹਿਣ ਨੂੰ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਇਹਦੀ ਨਿੰਦਾ ਕਰ ਸਕੀਏ। ਇੱਕ ਦੋ ਪਰਿਵਾਰ ਉੱਜੜ ਗਏ ਅੱਜ, ਤੀਜਾ ਚਲ ਬੱਚਾ ਸੀਗਾ ਜਿਹੜਾ। ਲੜਕੀ, ਮੈਨੂੰ ਇੱਥੇ ਆ ਕੇ ਪਤਾ ਲੱਗਿਆ, ਲੜਕੀ ਦਾ ਟ੍ਰੀਟਮੈਂਟ ਇਸੇ ਤੋਂ ਮਨਪ੍ਰੀਤ ਜੀ ਕੋਲ ਚੱਲ ਰਿਹਾ ਸੀਗਾ। ਇਹਨਾਂ ਨੇ ਅੱਜ ਉਹ ਡਿਲੀਵਰੀ ਦਾ ਟਾਈਮ ਦਿੱਤਾ ਹੈ। ਜਿਹੜਾ ਮੈਂ ਜਦੋਂ ਸਨੈਪ ਦੇਖਿਆ ਤਾਂ ਮੈਨੂੰ ਵੀ ਮੇਰਾ ਵੀ ਰੋਣ ਨਿਕਲਦਾ। ਬਹੁਤ ਮਾੜਾ ਵੇਖ ਕੇ ਐ ਮਹਿਸੂਸ ਹੁੰਦਾ ਵੀ ਅਸੀਂ ਜਿਵੇਂ ਇੱਥੇ ਭਾਰਤ ਦੇ ਵਸਨੀਕ ਹੀ ਨਹੀਂ, ਭਾਰਤ ਦੇ ਵਿੱਚ ਰਹਿੰਦੇ ਨਹੀਂ। ਜਿਵੇਂ ਇਲਾਜ ਦੀ ਪ੍ਰਵਸਥਾ ਹੈ ਕੋਈ, ਮੈਂ ਤਾਂ ਲੱਗਦਾ ਵੀ ਰੱਬ ਦੇ ਆਸਰੇ ਛੱਡ ਦੇਣਾ ਚਾਹੀਦਾ ਸਾਰਾ ਕੁਝ। ਬੱਚੀ ਡਿਲੀਵਰੀ ਵਾਸਤੇ ਆਈ ਆ, ਆਪਦਾ ਮੰਦਿਰ 'ਚ ਮੱਥਾ ਟੇਕ ਕੇ ਘਰੋਂ ਜਿਵੇਂ ਹੱਸਦਾ ਖੇਡਦਾ ਪਰਿਵਾਰ ਨਿਕਲਦਾ ਹੈ। ਚਲੋ ਪਰਿਵਾਰ ਨੇ ਵਾਧਾ ਹੋਣਾ, ਕੁੜੀ ਹੋਵੇ ਮੁੰਡਾ ਹੋਵੇ, ਗਾਂਹ ਦਾ ਟੈਂਡਾ ਵੀ ਅੱਜ ਕੱਲ ਕੁੜੀ ਮੁੰਡੇ ਕੋਈ ਫਰਕ ਨਹੀਂ ਸਮਝਦਾ। ਆਪਾਂ ਡਿਲੀਵਰੀ ਵਾਸਤੇ ਆਏ ਆ, ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਇੱਥੇ ਆਇਆ ਹੈ। ਜਿਵੇਂ ਦੱਸਣ ਮੁਤਾਬਕ ਜਾਂ ਜਿਵੇਂ ਉਹਨਾਂ ਦਾ ਮੈਂ ਉਹਦੀ ਫੋਟੋ ਵੇਖੀ ਕੁੜੀ ਦੀ, ਉਹਦੇ ਮੁਤਾਬਕ ਇੰਜੈਕਸ਼ਨ ਗਲਤ ਲੱਗਿਆ ਲੱਗਦਾ ਹੈ ਜਾਂ ਕੋਈ ਟ੍ਰੀਟਮੈਂਟ 'ਚ ਕੁਤਾਹੀ ਹੋਈ ਹੈ। ਕਈ ਵਾਰੀ ਡਾਕਟਰ ਸਾਹਿਬਾਨ ਇਹ ਕਰਦੇ ਆ ਵੀ ਆਪ ਦਾ ਜਿਹੜਾ ਥਰਡੇ ਲੈਵਲ ਦਾ ਕੋਈ ਹੁੰਦਾ ਸਿਸਟਮ, ਉਹਨੂੰ ਇੰਜੈਕਸ਼ਨ ਦੱਸ ਦਿੰਦੇ ਜੋ ਜਾਂ ਇੰਜੈਕਸ਼ਨ ਗਲਤ ਲਾਤਾ ਜੀ ਉਹਨੇ। ਉਹਦੇ ਮੁਤਾਬਕ ਕੁੜੀ ਦੀ ਫੋਟੋ ਦੇਖੀ ਨਹੀਂ ਜਾ ਸਕਦੀ ਵੀ ਹਾਲਾਤ ਇਹੋ ਜਿਹੇ ਆ। ਸਿਰਫ ਸਾਡਾ ਸਾਰੀ ਬਰਾਦਰੀ ਇਕੱਠੀ ਹੋਈ ਹੈ। ਮੇਰਾ ਇਹ ਪਰਿਵਾਰ ਆ, ਹਮੇਸ਼ਾ ਮੈਂ ਇਹਨਾਂ ਦੇ ਨਾਲ ਖੜਦਾ, ਇਹ ਮੇਰੇ ਨਾਲ ਖੜਦੇ ਆ। ਜਿੰਨਾ ਚਿਰ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਇਹ ਸੰਘਰਸ਼ਾਂ ਦੀ ਕਾਲ ਦੇਣਗੇ, ਮੈਂ ਇਹਨਾਂ ਦੇ ਨਾਲ ਹਾਂ। ਜਿੰਨੇ ਮੇਰੇ ਐਮਸੀ ਸਾਹਿਬਾਨ ਵੀ ਸਾਰੇ ਖੜੇ ਆ, ਬਾਕੀ ਸੰਸਥਾ ਦੇ ਸਾਰੇ ਮੈਂਬਰ ਖੜੇ ਆ, ਮੈਂ ਇਹਨਾਂ ਦਾ ਆਪਾਂ ਕਦਰ ਕਰਦਾ ਕਿ ਦੁੱਖ ਦੇ ਸੁੱਖ ਦੇ ਮੇਰੇ ਨਾਲ ਖੜਦੇ ਆ। ਮੇਰਾ ਵੀ ਫਰਜ਼ ਬਣਦਾ, ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਮੈਂ ਇਹਨਾਂ ਦੇ ਨਾਲ ਖੜਾ। ਜਿਵੇਂ ਵੀ ਹੋਊਗਾ, ਸੰਘਰਸ਼ ਕਰਨਾ ਪਊਗਾ, ਬਹਿਣਾ ਪਊਗਾ, ਕਿਤੇ ਵੀ ਕੁਝ ਵੀ ਕਰਨਾ ਪਊਗਾ, ਮੈਂ ਇਸ ਪਰਿਵਾਰ ਦੇ ਨਾਲ ਹਾਂ। ਸਾਡੀ ਕੋਈ ਅਸੀਂ ਕਿਸੇ ਨੂੰ ਸ਼ਾ- ਅਸੀਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ, ਕੁਝ ਵੀ ਨਹੀਂ। ਇਸ ਬਾਲਮੀਕ ਸਮਾਜ ਕੋਲੇ ਹੱਲ ਬਹੁਤ ਹੈਗੇ। ਹੁਣ ਜਿਵੇਂ ਟਰਾਲੀਆਂ ਭਰੀਆਂ ਖੜੀਆਂ ਹਸਪਤਾਲ ਅੱਗੇ ਲਾ ਦਈਏ, ਪਰ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਕਾਰਨ ਕੀ ਹੈ? ਇਹਦੇ ਚ ਦੂਜੇ ਹੋਰ ਵੀ ਮਰੀਜ਼ ਬੈਠੇ ਆ, ਉਹਨਾਂ ਦਾ ਕਸੂਰ ਤਾਂ ਨਹੀਂ ਕੋਈ, ਜਾਂ ਜਿਹੜੇ ਨਾਲ ਦੇ ਆਸੇ-ਪਾਸੇ ਵਾਲੇ ਗੁਆਂਢ, ਉਹਨਾਂ ਕੋਈ ਕਸੂਰ ਨਹੀਂ, ਨਾਲ ਸਕੂਲ ਹੈ। ਪਰ ਸਾਡੀ ਕੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨੂੰ ਲਾਈਟਲੀ ਨਾ ਲਵੇ, ਸੀਰੀਅਸ ਲੈ ਕੇ ਇਹਨੂੰ ਇਹ ਤੇ ਜੋ ਕੋਈ ਬਣਦੀ ਕਾਰਵਾਈ ਉਹ ਕੀਤੀ ਜਾਵੇ। ਸਾਡੀ ਤਾਂ ਇਹੀ ਮੰਗ ਹੈ।
ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ ਜੀ, ਕੀ ਵਿਸ਼ਵਾਸ ਦਾ
ਅਫਸਰ ਸਾਹਿਬਾਨ ਆਏ ਸਰ, ਡੀਐਸਪੀ ਸਾਹਿਬ ਵੀ ਆਏ ਸੀ, ਐਸਐਚਓ ਸਾਹਿਬ ਵੀ ਖੜੇ ਆ, ਤੁਹਾਡੇ ਸਾਹਮਣੇ ਵੀ ਖੜੇ ਆ। ਉਹ ਵਿਸ਼ਵਾਸ ਤਾਂ ਉਹ ਇਹਨਾਂ ਮਹਿਕਮੇ ਦਾ ਵਿਸ਼ਵਾਸ ਦਿਵਾਉਣਾ ਹੀ ਹੈ, ਪਰ ਜਿੰਨੇ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਰਿਟਨ ਕੋਈ ਕਾਰਵਾਈ ਨਹੀਂ ਹੁੰਦੀ, ਇਹ ਕਿਵੇਂ ਵਿਸ਼ਵਾਸ ਕਰਨਗੇ?
ਪ੍ਰਸ਼ਾਸਨ ਦਾ ਕੰਮ ਹੈ ਇੱਕ ਵੀ ਚਲੋ ਇੱਕ ਨੇ ਉਹਨਾਂ ਨੇ ਆਪਦੇ ਆਪਦੇ ਤੌਰ ਤੇ ਡੀਲ ਕਰਨਾ, ਇਹਨਾਂ ਨੇ ਆਪਦੇ ਜਿੰਨੇ ਚਿਰ ਕੋਈ ਰਿਟਨ ਕਾਰਵਾਈ ਨਹੀਂ ਹੁੰਦੀ, ਉਹਨਾਂ ਦੇ ਪਰਚਾ ਨਹੀਂ ਦਰਜ ਹੁੰਦਾ, ਓਨਾ ਚਿਰ ਮੈਂ ਇਹਨਾਂ ਦੇ ਨਾਲ ਖੜਾ। ਜਿੰਨੇ ਵੀ ਇਹਨਾਂ ਨੂੰ ਲੋੜ, ਮੇਰੇ ਕਿਤੇ ਵੀ ਲੋੜ ਪਊਗੀ, ਮੈਂ ਆਪਾਂ ਹਾਜ਼ਰ ਹਾਂ।
ਹਸਪੀਟਲ ਦਾ ਕੋਈ ਅਧਿਕਾਰੀ ਆਇਆ ਜੀ ਕੋਈ ਗੱਲਬਾਤ ਕਰਨ ਵਾਸਤੇ, ਕੋਈ ਡਾਕਟਰ
ਨਹੀਂ, ਕੋਈ ਵੀ ਨਹੀਂ ਆਇਆ ਜੀ। ਉਹ ਪ- ਇਹਨਾਂ ਦੇ ਦੱਸਣ ਮੁਤਾਬਕ ਸਾਰਾ ਵੀ ਉਹ ਲੌਕ ਕਰਕੇ ਇੱਕ ਨਿਕਲ ਗਏ ਆਪਦਾ ਹੀ, ਸਾਰਾ ਅੰਦਰੋਂ ਬੰਦ ਆ ਸਾਰਾ ਕੁਝ। ਹੋਣੀ ਹੋ ਗਈ। ਡਾਕਟਰ ਸਾਹਿਬ ਦਾ ਫਰਜ਼ ਬਣਦਾ ਸੀਗਾ ਵੀ ਇਹਨਾਂ ਦੀ ਸੈਟੀਸਫਾਈ ਕਰਾਉਂਦੇ ਵੀ ਆਹ ਚੀਜ਼ ਹੋ ਗਈ ਭਾਈ ਜੀ, ਚਲੋ ਇਹਨੂੰ ਆਪਾਂ ਕਿਵੇਂ ਰਲ ਮਿਲ ਕੇ ਹੱਲ ਕਰਦੇ ਹਾਂ, ਕੋਈ ਵੀ ਹੈ। ਪਰ ਇੱਕੋ ਸਾਰੀ ਬਰਾਦਰੀ ਦਾ ਇਹ- ਇਹੀ ਗੁੱਸਾ ਹੈ ਵੀ ਜੇ ਡਾਕਟਰ ਸਾਹਿਬ ਨੂੰ ਤਸੱਲੀ ਕਰਾਉਣਾ ਫਰਜ਼ ਬਣਦਾ ਸੀ, ਉਹ ਤਾਂ ਅ, ਕੋਈ ਹੈ ਹੀ ਨਹੀਂ ਜੀ ਕੋਈ ਵੀ ਇੱਥੇ। ਉਹਨਾਂ ਨੇ ਲੌਕ ਲਾਤਾ, ਲੌਕ ਲਾ ਕੇ ਇਹ ਬਾਹਰ ਵਿਚਾਰੇ ਤੜਫੀ ਜਾਂਦੇ ਸੀ।
ਇਹ ਇੱਕ ਸਪਨਾ ਨਾਮ ਦੀ ਲੜਕੀ ਕੋਈ ਬਾਈ ਤੇਈ ਸਾਲ ਦੀ ਦੀ ਏਜ ਹੈ ਤੇ ਪ੍ਰੀਤ ਹਸਪੀਟਲ ਵਿਖੇ ਦਾ ਟ੍ਰੀਟਮੈਂਟ ਚੱਲਦਾ ਸੀ। ਇਹ ਪ੍ਰੈਗਨੈਂਟ ਸੀ ਨਾਈਨਥ ਮੰਥ ਚ ਤੇ ਅੱਜ ਇਹ ਪ੍ਰੈਗਨੈਂਸੀ ਵਾਸਤੇ ਅੱਜ ਦੀ ਡਿਲੀਵਰੀ ਦਾ ਟਾਈਮ ਸੀਗਾ ਤੇ ਜਦੋਂ ਇੱਥੇ ਪਹੁੰਚੇ ਤਾਂ ਡਾਕਟਰ ਸਾਹਿਬ ਨੇ ਇਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਤਾਂ ਉਦੋਂ ਟ੍ਰੀਟਮੈਂਟ ਦੌਰਾਨ ਅ, ਜਿਹੜੀ ਐਕਸਪਾਇਰ ਹੋ ਜਾਂਦੀ ਹੈ। ਤੇ ਇਸ ਦੇ ਸੰਬੰਧ ਵਿੱਚ ਜਿਹੜੇ ਇਹਨਾਂ ਦੇ ਪੇ ਜਿਹੜੇ ਫੈਮਿਲੀ ਮੈਂਬਰ ਨੇ, ਉਹ ਇਸ ਟਾਈਮ ਇਹ ਕਹਿ ਰਹੇ ਨੇ ਵੀ ਇਹ ਡਾਕਟਰ ਦੀ ਅਣਗਹਿਲੀ ਕਰਕੇ ਜਿਹੜਾ ਇਹ ਡੈਥ ਹੋਈ ਤੇ ਉਹਦਾ ਇਹ ਰੋਸ ਜ਼ਾਹਿਰ ਕਰ ਰਹੇ ਨੇ। ਤੇ ਅਸੀਂ ਪੋਸਟਮਾਰਟਮ ਵਾਸਤੇ ਬੋਰਡ ਗਠਿਤ ਕੀਤਾ ਹੈ ਤੇ ਪੋਸਟਮਾਰਟਮ ਹੋ ਰਿਹਾ ਤੇ ਜਿਹੜੀ ਵੀ ਅ, ਜੋ ਕਾਰਵਾਈ ਲੱਗੇਗੀ ਸਾਨੂੰ ਪੋਸਟਮਾਰਟਮ ਦੇ ਵਿੱਚ ਜਾਂ ਜਿਸ ਤਰ੍ਹਾਂ ਦੀ ਵੀ, ਉਹ ਅਮਲ ਵਿੱਚ ਲਿਆਂਦੀ ਜਾਏਗੀ।
ਤੇ ਕਿੱਥੋਂ ਦੇ ਰਹਿਣ ਵਾਲੇ ਆ ਜੀ?
ਇਹ ਜਿਹੜੀ ਬਲਬੀਰ ਬਸਤੀ ਦੇ ਹੈ ਸਪਨਾ, ਇੱਥੇ ਮੈਰਿਡ ਸੀ ਬਲਬੀਰ ਬਸਤੀ ਤੇ ਇਹ ਕੋਈ ਇਹਦੀ ਏਜ ਕੋਈ ਬਾਈ ਤੇਈ ਸਾਲ ਸੀ।
ਤੇ ਡਾਕਟਰ ਸਾਹਿਬ ਨਾਲ ਜਾਂ ਅਹ, ਹੋਈ ਕੋਈ ਗੱਲ?
ਹਾਂ, ਬਿਲਕੁਲ, ਡਾਕਟਰ ਸਾਹਿਬਾਨ ਨਾਲ ਵੀ ਜਾਂ ਡਾਕਟਰ ਐਸੋਸੀਏਸ਼ਨ ਨਾਲ ਵੀ ਗੱਲ ਚੱਲ ਰਹੀ ਸਾਡੀ। ਅਮ ਇਹ ਵੀ ਅ, ਕਿਸੇ ਐਂਗਲ ਤੇ ਅਸੀਂ ਇਹਨਾਂ ਨਾਲ ਕਰਦੇ ਹਾਂ ਵੀ ਜੋ ਜੇਕਰ ਡਾਕਟਰ ਸਾਹਿਬ ਦੀ ਕਿਤੇ ਵੀ ਗਲਤੀ ਆਉਂਦੀ ਹੈ ਤਾਂ ਦੇਖੋ ਅ, ਇਹ ਤਾਂ ਜੋ ਕਾਨੂੰਨਨ ਜੋ ਵੀ ਲੱਗੇਗਾ ਉਹ ਕਾਰਵਾਈ ਹੋਏਗੀ।